ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਪੂਰੀ ਸੁਣਨਾ। ਜਿਹੜਾ ਸੁਖਬੀਰ ਬਾਦਲ, ਜਿਹੜਾ ਬਾਦਲ ਕੇ ਭਾਈ ਅਮ੍ਰਿਤਪਾਲ ਸਿੰਘ ਦੇ ਪਿੱਛੇ ਪਏ ਆ ਤੇ ਖਹਿੜਾ ਅੱਜ ਹੁਣ ਆਪਾਂ ਵੀ ਨਹੀਂ ਛੱਡਣਾ। ਇਹ ਅੱਜ ਤੋਂ ਪ੍ਰਣ ਕਰ ਲਓ ਕਿ ਬਾਦਲ ਦਲ ਦੀਆਂ ਜਿੰਨਾ ਚਿਰ ਜੜ੍ਹਾਂ ਨਹੀਂ ਪੁੱਟੀਆਂ ਜਾਂਦੀਆਂ, ਜੇ ਕਹਿੰਦੇ ਐਤਕੀ ਇੱਕ ਸੀਟ ਆਈ ਆ ਤੇ ਗਾਹਾਂ ਨੂੰ ਇਹਨਾਂ ਦੇ ਜ਼ੀਰੋ ਲਿਆਉਣੀ ਆ, ਤੇ ਜਿਹੜਾ ਇਹਨਾਂ ਨੇ ਗੰਦ ਪਾਇਆ ਪੰਜਾਬ ਦੇ ਵਿੱਚ ਆ, ਤੇ ਤੁਸੀਂ ਇਹਨਾਂ ਦੇ ਕਿੱਸੇ ਕੱਢ ਕੱਢ ਕੇ ਲਿਆਓ, ਇਹੋ ਜਿਹੇ ਸਾਹਮਣੇ ਮੈਂ ਤੁਹਾਡੇ ਲਿਆਵਾਂਗਾ ਜਿਹੜਾ ਇਹਨਾਂ ਨੇ ਜ਼ੁਲਮ ਕੀਤਾਗਾ। ਭਾਈ ਅਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਇੱਕ ਬੜਾ ਟਾਰਗੇਟ ਕੀਤਾਗਾ। ਮੈਂ ਪਹਿਲਾਂ ਵੀ ਕਿਹਾਗਾ ਕਿ ਇਹਨਾਂ ਲੋਕਾਂ ਤੋਂ ਡਰ ਆ, ਕਿਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਸ਼ਹੀਦ ਨਾ ਕਰ ਦੇਣ, ਮਰਵਾ ਨਾ ਦੇਣ ਇਹਨੂੰ, ਕੋਈ ਪਤਾ ਨਹੀਂ ਇਹਨਾਂ ਬਾਦਲ ਕਿਆਂ ਦਾ। ਇਹਨਾਂ ਨੇ ਛੱਡੇ ਕੋਈ ਨਹੀਂ ਜਗਦੇ। ਆਪਣਾ ਇੱਥੇ ਇੱਕ ਕੈਪਟਨ ਕਮਲਜੀਤ ਸਿੰਘ ਸੀ, ਉਹ ਵੀ ਇਹਨਾਂ ਤੇ ਦੋਸ਼ ਲੱਗਦੇ ਨੇ, ਲੋਕਾਂ ਵੱਲੋਂ ਲਗਾਏ ਜਾਂਦੇ ਨੇ ਕਿ ਇਹਨਾਂ ਨਾਲ ਹਾਦਸਾ ਬਣਾਇਆ ਗਿਆ ਉਹਦਾ ਵੀ। ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ ਤੇ ਬਿਆਨ ਸੁਣਾਉਣਾ। ਇੱਕ ਬਹਾਨਾ ਤਾਂ ਬਣਾਉਂਦੇ ਆ ਕਿ ਅਸੀਂ ਉਸੇ ਦੁਸ਼ਟ ਦੀ ਰੈਲੀ ਤੇ ਗਏ ਸੀ, ਜਿਹੜਾ ਮਾਰਿਆ ਸੀ ਤੁਹਾਨੂੰ ਸ਼ੇਰਪੁਰ ਦੇ ਵਿੱਚ, ਗੱਡੀ ਚਾੜ੍ਹਿਆ ਸੀ ਲੌਂਗੋਵਾਲ, ਤੇ ਉੱਥੇ ਜਾ ਕੇ ਕਰਨੀ ਤਾਂ ਉਹਦੇ ਕੀ ਸੀ, ਦੁੱਖ ਤਾਂ ਉਹਦਾ ਕੀ ਵੰਡਾਉਣਾ ਸੀ ਪਰਿਵਾਰ ਦੇ ਨਾਲ। ਤੇ ਪਰ ਜਿਹੜਾ ਉੱਥੇ ਜਾ ਕੇ ਭਾਈ ਅਮ੍ਰਿਤਪਾਲ ਸਿੰਘ ਇਹਨਾਂ ਨੂੰ ਸੁਪਨੇ ਦੇ ਵਿੱਚ, ਮੈਂ ਪਹਿਲਾਂ ਵੀ ਦੱਸਿਆ ਕਿ ਡਰਾਉਂਦਾ ਹੈਗਾ। ਤੁਸੀਂ ਪਹਿਲਾਂ ਇਹਦੀ ਵੀਡੀਓ ਸੁਣ ਲਓ, ਫਿਰ ਤੁਹਾਨੂੰ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਇਹ ਪ੍ਰਣ ਲੈ ਲਈਏ ਕਿ ਬਾਦਲ ਕਿਆਂ ਦਾ ਜਿੰਨਾ ਚਿਰ ਖੁਦਾ ਖੋਜ ਇੱਥੋਂ ਮਿਟਦਾ ਨਹੀਂ ਧਰਤੀ ਦੇ ਉੱਤੋਂ। ਇਹਨਾਂ ਨੇ ਇਹ ਠੇਕਾ ਲੈ ਲਿਆ ਕਿ ਅਸੀਂ ਪੰਥਕ ਹਾਂ, ਅਸੀਂ ਸਿੱਖ ਹਾਂ, ਵੀ ਤੁਸੀਂ ਆ ਗਏ, ਤੁਹਾਡੀ ਕੁਰਸੀ ਹੁਣ ਖੁੱਸ ਗਈ, ਇਸ ਕਰਕੇ ਹੁਣ ਤੁਸੀਂ ਦੁਹਾਈਆਂ ਪਾਉਣੇ। ਪਹਿਲਾਂ ਵੀਡੀਓ ਸੁਣ ਲਓ ਧਿਆਨ ਦੇ ਨਾਲ, ਫਿਰ ਆਪਾਂ ਗੱਲਬਾਤ।
ਮੇਰਾ ਇੱਕ ਵੀਰ ਦਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਪੰਜਾਬ ਲੱਗਿਆ ਕਿ ਉਹਨੂੰ ਛੁਡਾਓ, ਉਹਨੂੰ ਛੁਡਾਓ, ਉਹਨੂੰ ਛੁਡਾਓ। ਯਾਰ, ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਟ ਸਕਦੇ, ਉਹ ਕੀ ਤੁਹਾਡੇ ਵਾਸਤੇ ਜਾਨਾਂ ਵਾਰ ਦੇਣਗੇ? ਹੁਣ ਮੇਰਾ ਇੱਕ ਵੀਰ ਦਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਪੰਜਾਬ ਲੱਗਿਆ ਹੈ, ਉਹ ਆਪਣੇ ਸਾਥੀਆਂ ਲਈ ਕਿ ਉਹਨੂੰ ਛੁਡਾਓ, ਉਹਨੂੰ ਛੁਡਾਓ, ਉਹਨੂੰ ਛੁਡਾਓ। ਯਾਰ, ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ ਕਿ ਜਿਹੜਾ ਇੱਕ ਸਾਲ ਅੰਦਰ ਹੈ? ਪਹਿਲੇ ਰਾਜੋਆਣਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ। ਨਾ ਰਾਜੋਆਣਾ ਦੀ ਗੱਲ ਕਰਦੇ ਆ, ਨਾ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਨਾ ਕੋਈ ਬੰਦੀ ਸਿੱਖਾਂ ਦੀ ਗੱਲ ਕਰਦੇ ਆ, ਇੱਕੋ ਗੱਲ ਕਰਦੇ ਆ, ਸਾਨੂੰ ਛੁਡਾਓ। ਯਾਰ, ਇੱਥੇ ਸਟੇਜ ਭੂੰਦੜ ਸਾਹਿਬ ਬੈਠੇ ਆ, ਭੂੰਦੜ ਸਾਹਿਬ।
ਦਾਰੂ।
ਸੁਣ ਲਈ ਗੱਲ ਧਿਆਨ ਦੇ ਨਾਲ, ਮੈਂ ਇਹਦਾ ਜਵਾਬ ਦੇਣਾ ਇਹਦੀਆਂ ਗੱਲਾਂ ਦਾ ਇਹਨੂੰ ਦੁਸ਼ਟ ਨੂੰ। ਤੇ ਮੈਂ ਤੁਹਾਨੂੰ ਇੱਕ ਹੋਰ ਇਹਦੀਆਂ ਜਿਹੜੀਆਂ ਬਿਆਨ ਨੇ ਉਹ ਪੜ੍ਹ ਕੇ ਸੁਣਾਉਣਾ 1 ਮਿੰਟ ਦੇ ਲਈ। ਪਹਿਲਾਂ ਇਹਨਾਂ ਨੇ ਸਾਧਿਆ ਨਿਸ਼ਾਨਾ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ। ਇਹਨੇ ਕੀ ਬੋਲਿਆ ਅੱਜ ਉੱਥੇ ਸਟੇਜ ਦੇ ਉੱਤੋਂ? ਕਹਿੰਦਾ ਜਿਹੜਾ ਖਾਲਿਸਤਾਨ ਦੀ ਮੰਗ ਕਰਦਾ ਸੀ ਤੇ ਸੰਵਿਧਾਨ ਨੂੰ ਮੰਨਦਾ ਸੀ ਤੇ ਉਸੇ ਸੰਵਿਧਾਨ ਦੇ ਉੱਤੇ ਜਿਹੜਾ ਕਹਿੰਦਾ ਉਹਨੇ ਸਹੁੰ ਚੁੱਕ ਲਈ ਤੇ ਕਹਿੰਦਾ ਉਹਨੇ ਆਪਣਾ ਸਟੈਂਡ ਬਦਲ ਲਿਆ। ਇਹ ਸਿਮਰਨਜੀਤ ਸਿੰਘ ਮਾਨ ਨੂੰ ਗੱਲ ਕਹੀ ਆ। ਅੱਗੇ ਚੱਲਦੇ ਆ, ਇਹਨੇ ਗੱਲ ਕਹੀ ਆ ਭਾਈ ਅਮ੍ਰਿਤਪਾਲ ਸਿੰਘ ਨੂੰ। ਇਹ ਵੀਡੀਓ ਵੀ ਤੂੰ ਸੁਣ ਲਈ। ਕਹਿੰਦਾ ਮੇਰਾ ਇੱਕ ਵੀਰ ਜਿਹੜਾ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਕਹਿੰਦਾ ਸਾਰੇ ਲੱਗੇ ਹੋਏ ਨੇ, ਕਹਿੰਦਾ ਉਹਨੂੰ ਛੁਡਾਉਣ ਦੇ ਵਾਸਤੇ, ਕਹਿੰਦਾ ਜਿੰਨੀ ਉਹਦੀ ਉਮਰ ਆ ਉਨੀ ਕਹਿੰਦਾ ਗੁਰਦੀਪ ਸਿੰਘ ਖਹਿਰਾ ਦੀ ਕਹਿੰਦਾ ਉਹ ਤੋਂ ਵੱਧ ਉਮਰ ਆ। ਕਹਿੰਦਾ ਮੈਂ ਹੁਣ ਜਵਾਬ ਦਿੰਦਾ ਤੇ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਧਿਆਨ ਨਾਲ ਸੁਣਨਾ। ਸੁਖਬੀਰ ਬਾਦਲ ਦੇ ਕੋਈ ਚਮਚਾ ਕੌਲੀ, ਕੋਈ ਅੰਧਾ ਭਗਤ, ਉਹ ਵੀ ਧਿਆਨ ਨਾਲ ਸੁਣ ਲੈ ਵੀਡੀਓ ਨੂੰ। ਸੁਖਬੀਰ ਬਾਦਲ, ਇਹ ਤੈਨੂੰ ਨਾ ਤਾਂ ਭਾਈ ਅਮ੍ਰਿਤਪਾਲ ਸਿੰਘ ਨੇ ਕਿਹਾ, ਨਾ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਕਿਹਾ ਗਾ ਕਿ ਗੁਰਦੀਪ ਖੇੜੇ ਤੋਂ ਸਾਡੀ ਜ਼ਿਆਦਾ ਉਮਰ ਆ, ਜਾਂ ਗੁਰਦੀਪ ਖੇੜਾ ਕਿ ਅਸੀਂ ਗੁਰਦੀਪ ਖੇੜੇ ਨੂੰ ਜਿਹੜਾ ਹੈਗਾ ਗਾ ਉਹ ਕੈਦੀ ਸਿੰਘ ਨਹੀਂ ਮੰਨਦੇ ਜਾਂ ਉਹਦੀ ਰਿਹਾਈ ਦੀ ਮੰਗ ਨਹੀਂ ਕਰਦੇ। ਤੂੰ ਲਾਇਆ ਹੋਇਆ ਬੰਦੀ ਸਿੰਘ ਦਾ ਰਾਜੋਂ, ਬਲਵੰਤ ਸਿੰਘ ਰਾਜੋਆਣੇ ਦਾ ਨਾਂ ਆ ਤੇਰੇ ਕੋਲੇ, ਇੱਕ ਗੁਰਦੀਪ ਸਿੰਘ ਖੇੜੇ ਦਾ, ਕਿਉਂਕਿ ਉਹ ਤੁਹਾਡੀਆਂ ਜਿਹੜੀਆਂ ਹਾਜ਼ਰੀਆਂ ਭਰਦੇ ਨੇ। ਭਾਈ ਜਗਤਾਰ ਸਿੰਘ ਹਵਾਰੇ ਦਾ ਨਾਂ ਕਿਉਂ ਤੂੰ ਨਹੀਂ ਲੈਂਦਾ? ਭਾਈ ਪਰਮ ਸਿੰਘ ਭਿਉਰੇ ਦਾ ਕਿਉਂ ਤੂੰ ਨਹੀਂ ਨਾਂ ਲੈਂਦਾ? ਭਾਈ ਜਗਤਾਰ ਸਿੰਘ ਤਾਰੇ ਦਾ ਕਿਉਂ ਨਹੀਂ ਨਾਂ ਲੈਂਦਾ ਤੂੰ? ਉਹਨਾਂ ਤੋਂ ਡਰ ਲੱਗਦਾ? ਉਹ ਬੰਦੀ ਸਿੰਘ ਨੇ। ਤੇ ਕਰਨਾਟਕਾ ਦੇ ਵਿੱਚ ਪਤਾ ਲੱਗਿਆ ਤੇ ਗੁਰਦੀਪ ਸਿੰਘ ਖੇੜਾ ਹੁਣ ਕਹਿੰਦੇ ਹੁੰਦੇ ਆ ਨਾ, ਦੁਸ਼ਮਣ ਦੇ ਵਾਰ ਤਾਂ ਅਸੀਂ ਝੱਲ ਲਾਂਗੇ, ਦੁਸ਼ਮਣ ਦੀਆਂ ਬੋਲੀਆਂ ਤਾਂ ਅਸੀਂ ਸਹਿ ਲਾਂਗੇ, ਪਰ ਜਦੋਂ ਆਪਦੇ ਬੋਲਦੇ ਆ ਤਾਂ ਫੱਟ ਸੀਨੇ ਦੇ ਵਿੱਚ ਪੈਂਦੇ ਆ। ਹੁਣ ਗੁਰਦੀਪ ਸਿੰਘ ਖੇੜਾ ਜੀ, ਤੁਹਾਡਾ ਸਤਿਕਾਰ ਸੀ, ਸਤਿਕਾਰ ਹੁਣ ਵੀ ਕਰਦੇ ਆ, ਪਰ ਮੈਨੂੰ ਪਤਾ ਲੱਗਿਆ ਕਿ ਕੋਮਲ ਨੇ ਤੁਹਾਡਾ 12 ਲੱਖ ਰੁਪਈਆ ਜੁਰਮਾਨਾ ਹੋਇਆ ਸੀ ਤੁਹਾਨੂੰ, ਉਹ ਵੀ ਭਰਿਆ ਗਾ। ਤੇ ਤੁਸੀਂ ਕਰਨਾਟਕਾ ਦੇ ਵਿੱਚ ਇੱਕ ਟੈਂਪੂ ਵਾਲੇ ਨੂੰ ਮਾਰ ਦਿੱਤਾ ਸੀ, ਬੇਨਹੱਕੇ ਇੱਕ ਟੈਂਪੂ ਵਾਲੇ ਨੂੰ ਜਿਹੜਾ ਮਾਰ ਦਿੱਤਾ ਸੀ। ਉਸ ਤੋਂ ਬਾਅਦ ਤੈਨੂੰ ਅਰੈਸਟ ਕਰ ਲਿਆ। ਉਸ ਤੋਂ ਬਾਅਦ ਤੁਹਾਡਾ ਜਿਹੜਾ ਖਾੜਕੂਆਂ ਦੇ ਵਿੱਚ ਤੁਸੀਂ ਬੰਬ ਧਮਾਕੇ ਵੀ ਕੀਤੇ ਨੇ, ਉਹਦੇ ਵਿੱਚ ਤੁਹਾਡਾ ਨਾਮ ਆਇਆ ਗਾ। ਤੇ ਉਹ ਬੇਦੋਸ਼ੇ ਜਿਹੜੇ ਤੁਸੀਂ ਮਾਰੇ ਆ ਤੇ ਅੱਜ ਲੋਕਾਂ ਨੂੰ ਕਹਿ ਰਹੇ ਆ ਤੁਸੀਂ ਪਾਠ ਪੜ੍ਹਾ ਰਹੇ ਹੋ। ਹੁਣ ਜੇਲ੍ਹ ਦੀਆਂ ਤੁਸੀਂ ਨਹੀਂ ਮਿੰਨਤਾਂ ਕਰ ਰਹੇ ਵੀ ਪਹਿਲੀ ਪੈਰੋਲ ਮੈਨੂੰ ਬਾਦਲ ਨੇ ਦਵਾਈ ਆ, ਤੇ ਤਾਂ ਤੂੰ ਗੁਣ ਗਾਉਣਾ ਗਾ ਬਾਦਲ ਦੇ, ਬਾਦਲ ਨੇ ਪਰੋਲ ਦਵਾਤੀ। ਉਹ ਸਿੰਘ ਕਾਹਦਾ ਹੋਇਆਗਾ? ਉਹ ਸਿੰਘ ਕਿਸੇ ਦੀ ਏਨ ਨਹੀਂ ਮੰਨਦਾ। ਜੇ ਤੁਸੀਂ ਜਾਂ ਤਾਂ ਫਿਰ ਇੱਕ ਰੱਖੋ ਸਟੈਂਡ ਕਿ ਅਸੀਂ ਤਾਂ ਜੀ ਜੇਲ੍ਹਾਂ ਦੇ ਵਿੱਚ ਆ, ਫਿਰ ਤੁਸੀਂ ਵੀ ਹਾੜੇ ਕੱਢਦੇ ਹੋ ਭਾਈ, ਜਾਂ ਤੁਸੀਂ ਵੀ ਕੱਢਣਾ ਛੱਡ ਦਿਓ। ਹੁਣ ਕੱਲਾ ਤੁਸੀਂ ਅੰਮ੍ਰਿਤਪਾਲ ਨੂੰ ਟਾਰਗੇਟ ਕੀਤਾ ਕਿ ਅੰਮ੍ਰਿਤਪਾਲ ਅੰਮ੍ਰਿਤਪਾਲ ਲਾਈ ਆ ਤੁਸੀਂ ਸਾਰਿਆਂ ਨੇ। ਅੰਮ੍ਰਿਤਪਾਲ ਨੇ ਤੁਹਾਡਾ ਕੀ ਚੁਰਾ ਲਿਆ, ਤੁਹਾਡਾ ਕੀ ਚੱਕ ਲਿਆ? ਆਹ ਦੁਸ਼ਟ ਜਿਹੜਾ ਬਾਦਲ ਜਿਹੜਾ ਦਲੀਆ ਜਿਹੜਾ, ਇਹਨੂੰ ਮੈਂ ਪੁੱਛਣਾ ਚਾਹਣਾ ਕਿ ਪੰਥ ਦੇ ਨਾਂ ਤੇ ਤੁਸੀਂ ਸਿੱਖ ਕੌਮ ਦਾ ਘਾਣ ਕੀਤਾ ਤੇ ਤੁਹਾਡੀ ਸੈਂਟਰ ਦੇ ਵਿੱਚ ਸਰਕਾਰ ਆਈ ਆ, ਪੰਜ ਵਾਰੀ ਤੁਸੀਂ ਮੁੱਖ ਮੰਤਰੀ ਰਹੇ ਆ, ਤੁਹਾਡਾ ਪਿਤਾ ਪ੍ਰਕਾਸ਼ ਬਾਦਲ ਆ, 10 ਸਾਲ ਤੁਸੀਂ RSS ਨਾਲ ਤੇ BJP ਦੇ ਨਾਲ ਤੁਹਾਡੀ ਯਾਰੀ ਰਹੀ ਆ। ਬੰਦੀ ਸਿੰਘ ਛੁਡਾਇਆ ਕੋਈ? ਉਦੋਂ ਕਿਉਂ ਨਹੀਂ ਬੰਦੀ ਸਿੰਘਾਂ ਦੀ ਗੱਲ ਕੀਤੀ? ਮੈਨੂੰ ਇਹ ਦੱਸੋ, 10 ਸਾਲਾਂ ਦੇ ਵਿੱਚ ਤੁਸੀਂ ਕੋਈ ਬੰਦੀ ਸਿੰਘ ਛੁਡਾਇਆ? ਅੱਜ ਤੁਹਾਨੂੰ ਰਾਜੋਆਣਾ ਯਾਦ ਆ ਗਿਆ ਤੇ ਅੱਜ ਗੁਰਦੀਪ ਖੇੜਾ ਯਾਦ ਆ ਗਿਆ। ਜਗਤਾਰ ਸਿੰਘ ਹਵਾਰਾ ਕਦੋਂ ਯਾਦ ਆਊ, ਜਿਹਨੂੰ ਤੂੰ ਅੱਤਵਾਦੀ ਕਹਿੰਦਾ ਸੀ ਕਿ ਇਹ ਤਾਂ ਜੀ ਅੱਤਵਾਦੀ ਹੈ, ਤਾਂ ਮਾਹੌਲ ਖਰਾਬ ਕਰ ਦੂ ਪੰਜਾਬ ਦੇ ਵਿੱਚ ਆ ਕੇ। ਪੰਜਾਬ ਦੇ ਲੋਕੋ, ਸੋਚੋ ਕੁਝ ਨਾ ਕੁਝ। ਸਿੱਖ ਕੌਮ ਨੂੰ ਬੇਨਤੀ ਹੈ ਕਿ ਸੁੱਤੇ ਨਾ ਪੈ ਜਾਓ, ਸੁੱਤੇ ਪਏ ਰਹੋਗੇ। ਤੁਹਾਡੀ ਅਣਖ ਨੂੰ ਵੰਗਾਰ ਰਿਹਾ ਬੰਦਾ ਆ ਕੇ ਪੰਜਾਬ ਦੀ ਧਰਤੀ ਤੇ। ਅੱਜ ਜਿਹੜਾ ਆ ਸੁਖਬੀਰ ਬਾਦਲ ਜਿਹੜਾ ਬੋਲਣ ਲਾਇਆ, ਇਹ ਗੁਰਦੀਪ ਖੇੜੇ ਨੇ ਬੋਲਣ ਲਾਇਆ, ਏਜੰਸੀਆਂ ਨੇ ਬੋਲਣ ਲਾਇਆ। ਇਹਦੀ ਕੀ ਹਿੰਮਤ ਸੀ ਕਿ ਇਹ ਪਹਿਲਾਂ ਬੋਲ ਗਿਆ ਸੀ? ਇੱਕ ਝੱਗ ਵਾਂਗ ਡਿੱਗਿਆ ਪਿਆ ਸੀ ਇਹ, ਮਰੇ ਸੱਪ ਵਾਂਗੂ ਡਿੱਗਿਆ ਪਿਆ ਸੀ, ਅੱਜ ਇਹਨੇ ਫਣ ਚੱਕ ਲਿਆ ਆ ਕੇ। ਤੇ ਭਾਈ amaritpalsingh ਨੂੰ ਜਿੰਨਾ ਤੁਸੀਂ ਦਬਾਓਗੇ, ਜਿੰਨਾ ਲੋਕਾਂ ਨੂੰ ਦਬਾਓਗੇ ਤੁਸੀਂ, ਤੇ ਉਹ ਕਾਫਲੇ ਉਹਦੇ ਨਾਲ ਓਨੇ ਜੁੜਨਗੇ। ਤੁਹਾਡਾ ਇਹ ਤਾਂ ਤੁਸੀਂ ਭੁੱਲ ਜਾਓ ਕਿ ਬਾਦਲ ਕਦੇ ਆਉਂਦੇ ਨਹੀਂ। ਤੁਸੀਂ ਤਾਂ ਕਹਿਣਾ ਨਾ, ਇੱਕ ਕਹਿੰਦੇ ਹੁੰਦੇ ਨੇ ਕਿ ਪੰਜਾਬ ਦੀ ਧਰਤੀ ਉੱਤੇ, ਜਾਂ ਆਪਾਂ ਇਹ ਕਹਿ ਦਈਏ ਕਿ ਹਿੰਦੁਸਤਾਨ ਜਾਂ ਭਾਰਤ ਦੀ ਧਰਤੀ ਦੇ ਉੱਤੇ ਡਾਇਨਾਸੌਰ ਤਾਂ ਮੁੜ ਕੇ ਆ ਸਕਦੇ, ਪਰ ਬਾਦਲ ਕੇ ਨਹੀਂ ਆ ਸਕਦੇ। ਇਹ ਗੱਲ ਸੱਚ ਕਰਕੇ ਦਿਖਾਉਣੀ ਐ। ਐਤਕੀ ਤੇ ਇੱਕ ਸੀਟ ਇਹਨਾਂ ਨੇ ਆ ਗਈ ਤੇ ਗਾਹਾਂ ਨੂੰ, ਪਰ ਉਹ ਵੀ ਨਹੀਂ ਜਿਹੜਾ ਸਿੱਖ ਕੌਮ ਜਿਨ੍ਹਾਂ ਦੀ ਅਣਖ ਜਿਉਂਦੀ ਹੈ, ਜੇਕਰ ਮਰ ਗਈ ਜਿਨ੍ਹਾਂ ਦੀ, ਉਹਨਾਂ ਦਾ ਕੀ ਕਹਿਣਾ? ਜੇ ਸਾਨੂੰ ਜਿੱਡੇ ਮਰਜ਼ੀ ਲਾਲਚ ਦੇ ਦੇਣ, ਜੇ ਅਸੀਂ ਵਿਕ ਗਏ, ਸਾਡੀ ਜ਼ਬਾਨ ਵੱਢ ਦਿਓ। ਤੇ ਇਹ ਕਿਉਂ ਗੱਲਾਂ ਕਹਿਣੀਆਂ ਪਈਆਂ? ਸਾਨੂੰ ਦਰਦ ਆਉਂਦਾ ਗਾ। ਸਾਡੇ ਕੌਮ ਦੇ ਨੌਜਵਾਨ ਨੇ ਜਿਹੜੇ, ਇਹ ਉਹਨਾਂ ਨੂੰ ਕੋਈ ਸਮਝਦੇ ਨਹੀਂ ਕਿ ਤੁਹਾਡੀਆਂ 60-60 ਸਾਲ ਦੀਆਂ ਉਮਰਾਂ ਹੋ ਗਈਆਂ, ਇਹਦਾ ਮਤਲਬ ਤੁਸੀਂ ਸਾਰੀ ਜ਼ਿੰਦਗੀ ਤੁਸੀਂ ਰਾਜ ਕਰਨਾ ਗਾ। ਤੇ ਉਹਨੇ ਰਾਜ ਕਰਨ ਦੀ ਕੋਈ ਗੱਲ ਵੀ ਨਹੀਂ ਕਹੀ। ਵੋਟਾਂ ਪਾਈਆਂ, ਉਹਨੂੰ ਬਾਹਰ ਕਢਾਉਣ ਦੀ ਖਾਤਰ ਪਾਈਆਂ ਲੋਕਾਂ ਨੇ। ਉਹ ਲੋਕਾਂ ਨੂੰ ਆਸ ਸੀ, ਸੰਗਤ ਨੂੰ ਆਸ ਸੀ, ਪੰਜਾਬ ਦੇ ਲੋਕਾਂ ਨੂੰ ਕਿ ਸਾਡਾ ਕੰਮ ਕਰੂਗਾ। ਠੀਕ ਹੈ ਕਿ ਸਰਕਾਰਾਂ ਅੱਜ ਨਹੀਂ ਛੱਡ ਰਹੀਆਂ, ਨਾ ਛੱਡਣ। ਭਗਵੰਤ ਮਾਨ ਦੀ ਸਰਕਾਰ ਕਿੰਨਾ ਕੁ ਟਾਈਮ ਆ ਨਾ ਛੱਡੇ? 2 ਸਾਲ, 3 ਸਾਲ, 2 ਸਾਲ ਤਾਂ ਫੇਰ ਵੀ ਉਹ MP ਦੀ ਜਿਹੜੀ ਕਾਰਜਕਾਰੀ ਕਰੂਗਾ, ਪਰ ਕਾਨੂੰਨ ਮੁਤਾਬਕ ਉਸ ਨੂੰ ਪਹਿਲਾਂ ਛੱਡਣਾ ਪਊਗਾ, ਸਰਕਾਰ ਨੂੰ ਵੀ ਇਹ ਝੁਕਣਾ ਪਊਗਾ।
ਤੇ ਜਿਹੜਾ ਅੱਜ ਸੁਖਬੀਰ ਬਾਦਲ ਨੇ ਜਿਹੜਾ ਇਹ ਗਿਆ ਸਾ ਉਹ ਦੁਸ਼ਟ ਦੇ ਭੋਗ ਤੇ ਉਹਦੇ ਤੇ ਬਰਸੀ ਮਨਾਉਣਾ, ਜਿਹਨੂੰ ਗੋਲੀਆਂ ਮਾਰੀਆਂ ਸਿੰਘਾਂ ਨੇ, ਗਿਆਨ ਸਿੰਘ ਲੀਲ ਹਲਵਾਰਾ ਤੇ ਇੱਕ ਉਹ ਦੂਜਾ ਸੀ ਮੇਰਾ ਭਾਈ ਚਰਨਜੀਤ ਸਿੰਘ ਚੰਨੀ, ਜਿਹੜਾ ਸਾਡਾ ਨੌਜਵਾਨ ਯੋਧਾ, ਉਹ ਸਾਡੇ ਸਾਰੇ ਭਾਈ ਨੇ। ਤੁਸੀਂ ਕਿਸ ਨਿਗਾਹ ਨਾਲ ਦੇਖਦੇ ਹੋ? ਕਿਸ ਨਿਗਾਹ? ਤੁਸੀਂ ਤਾਂ ਉਹਦੀ ਰਾਜਨੀਤਿਕ ਵੋਟਾਂ ਦੇ ਨਾਲ ਦੇਖਦੇ ਹੋ। ਅੱਜ ਵੋਟਾਂ ਦੇ ਖਾਤਰ ਤੁਹਾਡੀ ਬੇੜੀ ਦੇ ਵਿੱਚ ਗੁਰਦੀਪ ਖੇੜਾ ਜਿਹੜਾ ਚੜ੍ਹ ਗਿਆ ਤੇ ਤੁਹਾਨੂੰ ਹੰਕਾਰ ਹੋ ਗਿਆ। ਹੁਣ ਬਲਵੰਤ ਸਿੰਘ ਰਾਜੋਆਣੇ ਨੂੰ ਚੜ੍ਹਾਉਣ ਨੂੰ ਫਿਰਦੇ ਹੋ। ਉਹ ਕੌਮ ਦੇ ਹੀਰੇ ਨੇ, ਅਸੀਂ ਨਹੀਂ ਕਹਿੰਦੇ, ਪਰ ਜਿਹੜੇ ਵਿਕ ਕੇ ਤੁਹਾਡੀਆਂ ਗੱਲਾਂ ਕਰਦੇ ਨੇ ਇਹ, ਤੇ ਤੁਹਾਡੇ ਪਿਤਾ ਨੇ ਜਿਹੜਾ ਪ੍ਰਕਾਸ਼ ਬਾਦਲ ਨੇ ਸਿੱਖ ਕੌਮ ਦਾ ਘਾਣ ਕੀਤਾ, ਕਿਉਂ ਨਹੀਂ, ਕਿਹਨੂੰ ਨਹੀਂ ਪਤਾ? ਭਾਈ amaritpalsingh ਬਾਹਰ ਆਵੇਗਾ, ਜਿੱਦੇ ਆ ਗਿਆ ਤੁਹਾਡਾ ਤੁਸੀਂ ਉਹਦੇ ਮਾਰਿਓ ਕੰਧਾਂ ਵਿੱਚ ਟੱਕਰਾਂ, ਉਹਦੇ ਮਾਰੋ ਅਕਾਲੀ ਦਲ ਇੱਕ ਦੂਜੇ ਦੇ ਟੱਕਰਾਂ। ਅੱਜ ਤੁਰਿਆ ਫਿਰਦਾ ਬਾਗੀ ਧੜਾ ਵੀ ਉੱਧਰ ਤੁਰਿਆ ਫਿਰਦਾ, ਧੌਂਕਾ ਧੜਾ ਵੀ ਸਾਰਾ ਅੱਜ ਉਸ ਦੁਸ਼ਟ ਦੇ ਭੋਗ ਤੇ ਤੁਰਿਆ ਫਿਰਦਾ। ਬੀਬੀ ਜਗੀਰੋ ਜਿਹਨੂੰ ਕਹਿੰਦੇ ਕਿ ਮੁੱਛਾਂ ਕਟਾਉਂਦੀ ਆ, ਮੁੱਛਾਂ ਮੁਨਾਉਂਦੀ ਆ, ਅੱਜ ਉਹ ਵੀ ਤੁਰੀ ਫਿਰਦੀ ਆ ਉੱਥੇ। ਆ ਲੱਲ ਪੱਲ ਜਿੰਨਾ ਹੈਗਾ ਸੀ ਸਾਰਾ ਪਾਗਲ ਖਾਨੇ ਵਿੱਚ ਛੱਡਣ ਵਾਲਾ ਸੀ, ਤੇ ਆਉਣ ਵੇਲੇ ਤੇ ਤੁਸੀਂ ਪਾਗਲ ਹੋਵੋਗੇ। ਮੈਂ ਪਹਿਲਾਂ ਵੀ ਗੱਲ ਕਹੀ ਆ, ਇਹ ਪਾਗਲ ਜਿਹੇ ਨਿਸ਼ਾਨੀਆਂ ਨੇ ਸੁਖਬੀਰ ਬਾਦਲ ਸਾਹਿਬ ਤੇਰੀਆਂ। ਤੇ ਮਾਫ ਕਰਨਾ ਜੇ ਕੋਈ ਵੱਧ ਘੱਟ ਅੱਖਰ ਬੋਲਿਆ ਗਿਆ ਹੋਵੇ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਾਂ ਓਨਾ ਚਿਰ ਨਹੀਂ ਹਟਣਾ ਜਿੰਨਾ ਤੱਕ ਇਹ ਅਮ੍ਰਿਤਪਾਲ ਦੇ ਖਿਲਾਫ ਇੱਕ ਵੀਡੀਓ ਪਾਉਣਗੇ, ਆਪਾਂ 10 ਪਾਵਾਂਗੇ। ਜੇ ਅਮ੍ਰਿਤਪਾਲ ਦੇ ਖਿਲਾਫ ਜੇ ਇਹ ਸ਼ਬਦ, ਜਿਹੇ ਜਿਹੇ ਸ਼ਬਦ ਵਰਤਣਗੇ, ਉਹ ਜਿਹੇ ਸ਼ਬਦ ਵਰਤਾਂਗੇ। ਜੇ ਭਾਈ ਕਹਿਣਗੇ ਇਹਨਾਂ ਨੂੰ ਭਾਈ ਕਹਾਂਗੇ, ਜੇ ਦੁਸ਼ਮਣ ਕਹਿਣਗੇ ਇਹਨਾਂ ਨੂੰ ਵੀ ਦੁਸ਼ਮਣ ਕਹਾਂਗੇ। ਤੇ ਤੁਹਾਡੇ ਅੱਗ ਕਿਉਂ ਲੱਗੀ ਆ? ਸਿੱਖ ਕੌਮ ਸੜਾ ਰਹੀ ਹੈ ਦਿਬਰੂਗੜ੍ਹ ਜੇਲ੍ਹ ਦੇ ਵਿੱਚੋਂ, ਤੁਹਾਨੂੰ ਕਿਉਂ ਟੱਟੀਆਂ ਲੱਗੀਆਂ ਪਈਆਂ ਨੇ? ਤੁਹਾਨੂੰ ਕਿਉਂ ਲੂਜ਼ ਮੋਸ਼ਨ ਲੱਗੇ ਪਏ ਨੇ? ਮੈਨੂੰ ਤਾਂ ਗੱਲ ਦਾ ਇਹ ਦਾ ਉਹ ਆ, ਇਸ ਗੱਲ ਤੋਂ ਮੈਨੂੰ ਦੁੱਖ ਆਉਂਦਾ। ਉਹ ਦਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ, ਫਿਰ ਤੁਹਾਨੂੰ ਅਕਾਲੀ ਦਲ ਨੂੰ, ਜੇ ਤੁਸੀਂ ਐਡੇ ਵੱਡੇ ਪਾਰਟੀ ਸਮਝਦੇ ਹੋ, 100 ਸਾਲਾ ਪਾਰਟੀ ਹੈ ਤੁਹਾਡੀ, ਫਿਰ ਕਿਉਂ ਤੁਸੀਂ ਡਰੀ ਜਾਂਦੇ ਹੋ? ਇਸ ਕਰਕੇ ਭਾਈ ਜਦੋਂ ਤੁਸੀਂ ਤਾਕਤ ਦੇ ਵਿੱਚ ਹੁੰਦੇ ਹੋ ਉਦੋਂ ਨੌਜਵਾਨਾਂ ਤੇ ਮੇਰੇ ਤੇ ਮੁਕੱਦਮਾ ਕਰਾਇਆ 751 ਦੇ ਵਿੱਚ, ਮਹੀਨਾ ਜ਼ਮਾਨਤ ਤੇ ਨਹੀਂ ਆਉਣ ਦਿੱਤਾ, ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਭੇਜਤਾ 200 250 ਕਿਲੋਮੀਟਰ। ਇਹ ਤੁਹਾਡੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਤੁਹਾਡੇ ਰਾਜ ਦੇ ਵਿੱਚ ਕਿੱਥੇ ਕਿੱਥੇ ਕੀ ਕੁਝ ਨਹੀਂ ਹੋਇਆ, ਕਿਹਨੂੰ ਨਹੀਂ ਪਤਾ ਦੱਸੋ? ਠੀਕ ਆ ਵੀ ਜਿਹੜੇ ਨਹੀਂ ਬੋਲਦੇ ਉਹਨਾਂ ਦੀਆਂ ਜ਼ਬਾਨਾਂ ਮੁੱਕ ਗਈਆਂ, ਉਹਨਾਂ ਦੀਆਂ ਜ਼ਬਾਨਾਂ ਮਰ ਗਈਆਂ, ਉਹਨਾਂ ਦੀ ਜ਼ਮੀਰ ਮਰ ਗਈ, ਉਹਨਾਂ ਦੀ ਜ਼ਮੀਨਾਂ ਖਤਮ ਹੋ ਗਈਆਂ, ਉਹਨਾਂ ਦੀਆਂ ਜ਼ਮੀਰਾਂ। ਅੱਜ ਹਰ ਸਿੱਖ ਨੂੰ ਬੋਲਣਾ ਚਾਹੀਦਾ ਗਾ। ਆ ਜਿਹੜੇ ਮੂਹਰੇ ਦੇ ਭੇਡਾਂ ਬੈਠੀਆਂ ਨੇ ਫੜ ਕੇ ਝੰਡੇ ਇਹਨਾਂ ਦੇ, ਤੇ ਉਹ ਜਿਹੜੇ ਪਤਾ ਗਾ ਇਹ ਕਿਵੇਂ ਜਾਂਦੇ ਨੇ। ਇਹਨਾਂ ਦਾ ਇੱਕ ਜਥੇਦਾਰ ਆ, ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਰਿਕਾਰਡਿੰਗ ਮੇਰੇ ਕੋਲ ਪਈ ਆ। ਕਹਿੰਦਾ ਜੀ ਉੱਥੋਂ ਆਉਂਦੇ ਸੀ, ਫਲਾਨੇ ਥਾਂ ਅਸੀਂ ਗਏ ਸੀ ਰੈਲੀ ਤੇ ਬਾਦਲ ਦੀ ਤੇ ਕਹਿੰਦਾ ਮੈਂ ਉਹਨਾਂ ਨੇ ਠੰਡੇ ਪਿਆ ਤੇ, ਕਹਿੰਦਾ ਜੀ ਉਹ ਕਹਿੰਦੇ ਜੀ ਸਾਡੇ ਤਾਂ ਤੇਜ਼ਾਬ ਬਣ ਗਿਆ ਠੰਡਿਆਂ ਦੇ ਨਾਲ। ਕਹਿੰਦਾ ਮੈਂ ਆਖਿਆ ਵੀ ਕੋਈ ਦਵਾਈ ਲੈ ਲਓ, ਕਹਿੰਦੇ ਨਹੀਂ ਜੀ ਸਾਨੂੰ ਤਾਂ ਦੂਜੀ ਦਵਾਈ ਦੀ ਲੋੜ ਆ। ਉਹਨੇ ਪਰਮਾਤਮਾ ਦੀ ਕਸਮ ਖਾ ਕੇ ਕਹਿਣਾ, ਮੈਂ ਜੇ ਰਿਕਾਰਡਿੰਗ ਸੁਣਾਉਣੀ ਪਈ ਰਿਕਾਰਡਿੰਗ ਸੁਣਾ ਵੀ ਦਊਂਗਾ ਮੈਂ। ਉਹਨੇ ਇਹ ਗੱਲ ਕਹੀ, ਕਹਿੰਦਾ ਫਿਰ ਮੈਂ ਉਹਨੂੰ ਕਹਿੰਦਾ ਮੈਂ ਠੰਡਿਆਂ ਤੇ 5000 ਰੁਪਈਆ ਲਾਇਆ, ਕਹਿੰਦਾ ਮੇਰਾ 5000 ਰੁਪਈਆ ਕਹਿੰਦਾ ਬੇਕਾਰ ਗਿਆ। ਸ਼੍ਰੋਮਣੀ ਕਮੇਟੀ ਮੈਂਬਰ ਆ ਮੌਜੂਦਾ ਹੋਣਾ। ਫਿਰ ਕਹਿੰਦਾ ਠੇਕੇ ਤੇ ਉਹਨਾਂ ਨੂੰ ਸ਼ਰਾਬਾਂ ਦੇ ਡੱਬੇ ਪਿਆਏ, ਸ਼ਰਾਬ ਪਿਆਈ, ਕਹਿੰਦੇ ਹੁਣ ਸਾਡਾ ਜਿਹੜਾ ਆਪਣਾ ਆ ਵਧਿਆ ਸੀ, ਕੀ ਕਹਿੰਦੇ ਹੁੰਦੇ ਉਹਨੂੰ, ਤੇਜ਼ਾਬ, ਕਹਿੰਦੇ ਹੁਣ ਠੀਕ ਹੋਊਗਾ। ਇਹ ਗੱਲ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਕਹੇ, ਇਹ ਸਾਨੂੰ ਮਰ ਜਾਣਾ ਨਹੀਂ ਚਾਹੀਦਾ? ਇਸ ਦੇ ਉੱਤੇ ਹੋਰ ਦੱਸੋ ਕੀ ਆ? ਇਹ ਦਲੀਲਾਂ ਦਿੰਦੇ ਆ ਇਹ ਲੋਕ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਆਪਾਂ ਤੁਹਾਡੇ ਹੋਰ ਇਸੇ ਮੁੱਦੇ ਤੇ ਲੈ ਕੇ ਆਪਾਂ ਇਹਨਾਂ ਨੇ ਹੁਣ ਜਿਹੜੀਆਂ ਨੇ ਇਹਨਾਂ ਬਾਦਲ ਦੀਆਂ ਕਰਤੂਤਾਂ ਉਹ ਨੰਗੀਆਂ ਕਰਨੀਆਂ। ਹੁਣ ਮੈਂ ਕਰਕੇ ਛੱਡੂੰਗਾ ਭੋਰਾ ਪਰ ਮੇਰੇ ਕੋਲ ਬਹੁਤ ਮਸਾਲਾ ਪਿਆ ਹੈਗਾ, ਬਹੁਤ ਸਮਾਨ ਪਿਆ ਹੈਗਾ ਇਹਨਾਂ ਦੇ, ਜਿਹੜਾ ਇਹਨਾਂ ਨੇ ਕੁਛ ਕੀਤਾ ਹੈਗਾ ਵੀ ਠੀਕ ਆ। ਮੈਨੂੰ ਐ ਲੱਗਦਾ ਸੀ ਯਾਰ ਕਾਹਨੂੰ ਆਪਾਂ, ਇਹ ਤਾਂ ਜਿਹੜੇ ਹੈਗੇ ਨੇ ਮਗਜ ਮਾਰੀ ਜਾਂਦੇ ਆ, ਵੀ ਕਾਹਨੂੰ ਇਹਨਾਂ ਦੇ ਪਿੱਛੇ ਮਗਜ ਖਪਾਈ ਕਰਨਾ ਹੈਗਾ, ਵੀ ਆਪਾਂ ਕੋਈ ਹੋਰ ਮੁੱਦਿਆਂ ਦੀ ਗੱਲ ਕਰਦੇ ਆ। ਪਰ ਜਦੋਂ ਕਿਸੇ ਨੂੰ ਟਾਰਗੇਟ ਕਰਨ ਨੂੰ ਬੰਦਾ ਹਟੇ ਨਾ, ਹਟੇ ਨਾ। ਜੇ ਤੁਹਾਡੇ ਭਰਾਵਾਂ ਨੂੰ, ਤੁਹਾਡੇ ਜਿਹੜੇ ਨੁਮਾਇੰਦੇ ਨੇ ਜਾਂ ਤੁਹਾਨੂੰ ਤੁਸੀਂ ਉਹਨੂੰ ਮੰਨਦੇ ਹੋ ਕਿ ਨੌਜਵਾਨ ਜਿਹੜੇ ਵਧੀਆ ਕੰਮ ਕਰਦੇ ਸੀ ਪੰਜਾਬ ਦੇ ਵਿੱਚ, ਚਾਹੇ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਤੁਸੀਂ ਸ਼ਰਮ ਲਾਹ ਛੱਡੀ ਆ। ਨਸ਼ਾ ਘਰ ਘਰ ਅਕਾਲੀ ਦਲ ਪਹੁੰਚਾਉਣ ਵਾਲਾ, ਤੁਸੀਂ ਆਪਦੇ ਮੂੰਹ 'ਚ ਕਹਿਤਾ, ਨਿਕਲ ਗਿਆ ਤੇਰੇ ਮੂੰਹ ਦੇ ਵਿੱਚੋਂ ਸੱਚ ਨਿਕਲ ਜਾਂਦਾ ਗਾ। ਤੇ ਹੁਣ ਬਾਹਲੀ ਇਹਦੇ ਨਾਲ ਆਪਾਂ ਬਹੁਤ ਹੋ ਗਈ ਹੋਣੀ ਮੈਨੂੰ ਲੱਗਦਾ ਇਹਦੇ ਨਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵੱਧ ਤੋਂ ਵੱਧ ਲਿਖਿਆ ਕਰੋ, ਕਮੈਂਟ ਲਿਖਣੇ ਨਾ ਭੁੱਲੋ। ਤੇ ਇਹਨਾਂ ਗੱਦਾਰਾਂ ਨੇ ਜਿਹੜਾ ਕੌਮ ਦੇ ਵਿੱਚ ਗੰਦ ਪਾਇਆ, ਇਹਨਾਂ ਦੇ ਜਿਹੜੇ ਬਾਰੇ ਵੀ ਜ਼ਰੂਰ ਲਿਖੋ। ਤੇ ਗੁਰਦੀਪ ਸਿੰਘ ਖੇੜਾ ਜੀ, ਮੈਂ ਬੇਨਤੀ ਕਰਦਾ ਆਖਰੀ ਵਾਰ, ਜੇ ਤੁਸੀਂ ਚੁੱਪ ਰਹੋ ਤਾਂ ਬਹੁਤ ਵਧੀਆ ਗੱਲ ਆ, ਨਹੀਂ ਫਿਰ ਸਾਡੇ ਮੂੰਹ ਵੀ ਜਿਹੜੇ ਨੇ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਤੇ ਕਰਦੇ ਰਹਾਂਗੇ, ਪਰ ਜੇਕਰ ਤੁਸੀਂ ਪ੍ਰਕਾਸ਼ ਬਾਦਲ ਦੇ ਤੱਕੜੀ 'ਚ ਬੇੜੀ 'ਚ ਬਹਿ ਕੇ ਕੌਮ ਦੇ ਬੇੜੀ 'ਚ ਵੱਟੇ ਪਾਓਗੇ ਤਾਂ ਫਿਰ ਸਾਡਾ ਮੂੰਹ ਵੀ ਨਾ ਖੁਲ੍ਹਾਓ, ਸਾਥੋਂ ਵੀ ਫਿਰ ਬੋਲਿਆ ਜਾਊਗਾ। ਫਿਰ ਜਿਹੜੇ ਨੇ ਦੁਸ਼ਮਣ ਨੇ ਉਹ ਤਮਾਸ਼ਾ ਦੇਖਣਗੇ। ਬੇਸ਼ੱਕ ਅੱਜ ਭਾਈ amaritpalsingh ਨੇ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਇੱਕ ਚਿੱਠੀ ਲਿਖੀ ਆ, ਚਿੱਠੀ ਪਾਈ ਆ, ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਚਿੱਠੀ ਪੜ੍ਹ ਕੇ ਸੁਣਾਊਂਗਾ ਉਹਦੇ ਕੀ ਲਿਖਿਆ ਭਾਈ ਅਮ੍ਰਿਤਪਾਲ ਸਿੰਘ ਨੇ, ਇਕੱਲੇ ਇਕੱਲੇ ਗੱਲ ਤੁਹਾਨੂੰ ਮੈਂ ਦੱਸੂੰਗਾ। ਉਦੋਂ ਤੱਕ ਦਿਓ ਮੈਨੂੰ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।